ਇਨਸਾਨੀ ਜ਼ਿੰਦਗੀ ਵਿੱਚ ਰੁੱਖਾਂ ਦਾ ਬਹੁਤ ਵੱਡਾ ਮਹੱਤਵ ਹੁੰਦਾ ਹੈ, ਕਿਉਂਕਿ ਰੁੱਖ ਹੀ ਸਾਨੂੰ ਆਕਸੀਜਨ ਦੇ ਨਾਲ ਤਾਜ਼ੀ ਹਵਾ ਵੀ ਦਿੰਦੇ ਹਨ। ਜੇਕਰ ਅਸੀਂ ਇਹਨਾਂ ਰੁੱਖਾਂ ਤੋਂ ਕੁਝ ਪ੍ਰਾਪਤ ਕਰਦੇ ਹਾਂ ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਰੁੱਖਾਂ ਦੀ ਦੇਖਭਾਲ ਕਰੀਏ। ਦੇਖਣ ਵਿੱਚ ਆਉਂਦਾ ਹੈ ਕਿ ਸ਼ਹਿਰ ਵਿੱਚ ਸੜਕਾਂ ਦੇ ਡਿਵਾਈਡਰਾਂ ਵਿੱਚ ਨਗਰ ਨਿਗਮ ਵੱਲੋਂ ਕੁਝ ਛੋਟੇ ਦਰਖਤ ਅਤੇ ਬੂਟੇ ਲਗਾਏ ਗਏ ਹਨ, ਪਰ ਇਹਨਾਂ ਦੀ ਸਾਂਭ ਸੰਭਾਲ ਨਾ ਹੋਣ ਅਤੇ ਪਾਣੀ ਨਾ ਮਿਲਣ ਕਾਰਨ ਦਿਨੋ ਦਿਨ ਖਤਮ ਹੁੰਦੇ ਜਾ ਰਹੇ ਹਨ। ਇਸ ਬਾਰੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਸ਼ਹਿਰ ਵਾਸੀਆਂ ਨੇ ਕਿਹਾ ਕਿ ਸ਼ਹਿਰ ਦੀ ਸੁੰਦਰ ਦਿੱਖ ਅਤੇ ਹਰਿਆਲੀ ਵਧਾਉਣ ਲਈ ਲਗਾਏ ਗਏ ਇਹ ਬੂਟੇ ਪਾਣੀ ਦੀ ਘਾਟ ਕਾਰਨ ਖਤਮ ਹੋਣ ਦੀ ਕਗਾਰ ਤੇ ਹਨ। ਉਹਨਾਂ ਕਿਹਾ ਕਿ ਇਸ ਗਰਮੀ ਦੇ ਪ੍ਰਕੋਪ ਤੋਂ ਸਾਨੂੰ ਬਚਾਉਣ ਲਈ ਇਹ ਰੁੱਖਾਂ ਦਾ ਅਤਿ ਮਹੱਤਵ ਹੈ। ਇਸ ਲਈ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਇਸ ਗਰਮੀ ਦੇ ਸੀਜ਼ਨ ਦੌਰਾਨ ਸਮੇਂ ਸਿਰ ਤੇ ਇਹਨਾਂ ਨੂੰ ਪਾਣੀ ਜ਼ਰੂਰ ਦੇਣ, ਤਾਂ ਜੋ ਸ਼ਹਿਰ ਦੀ ਦਿੱਖ ਸੁੰਦਰ ਬਣੀ ਰਹੇ ਅਤੇ ਹਰਿਆਲੀ ਵੀ ਵਧੇ।
ਦੇਖੋ, ਅੱਜ ਜਿਹੜਾ ਮਨੁੱਖ ਹੈ, ਗਰਮੀ ਇੰਨੀ ਜ਼ਿਆਦਾ ਵੱਧਦੀ ਜਾ ਰਹੀ ਹੈ, ਹਰ ਕੋਈ ਪਰੇਸ਼ਾਨ ਹੈ। ਇਹਦੇ ਵਾਸਤੇ ਜਿਹੜਾ ਵਾ ਮਨੁੱਖ ਆਪ ਹੀ ਜ਼ਿੰਮੇਵਾਰ ਆ। ਆਪਾਂ ਵਿਕਾਸ ਦੇ ਨਾਮ 'ਤੇ ਜਿਹੜਾ ਰੁੱਖ ਲਗਾਤਾਰ ਹੀ ਵੱਢੀ ਜਾ ਰਹੇ ਹਾਂ। ਹਾਲਾਂਕਿ ਪ੍ਰਸ਼ਾਸਨ ਵੱਲੋਂ ਡਿਵਾਈਡਰਾਂ 'ਤੇ ਜਿਹੜੇ ਆ ਵ੍ਰਿਕਸ਼ ਲਗਾਏ ਗਏ ਆ ਕਾਫੀ। ਤੁਸੀਂ ਵੇਖਿਆ ਹੋਣਾ ਵਾ ਕਿ ਚੌਂਕਾਂ 'ਚ ਵੀ, ਜਿੱਥੇ ਵੀ ਕਿਤੇ ਵ੍ਰਿਕਸ਼ ਹੈਗੇ ਆ, ਉੱਥੇ ਲੋਕੀ ਜਿਹੜੇ ਆਸਰਾ ਲੈਂਦੇ ਨੇ ਧੁੱਪ ਤੋਂ ਬਚਣ ਲਈ। ਲੇਕਿਨ ਮੈਂ ਕਹਿਣਾ ਚਾਹੁੰਦਾ ਵਾਂ, ਜਿਹੜਾ ਸੰਬੰਧਿਤ ਵਿਭਾਗ ਆ, ਕਾਫੀ ਜਗ੍ਹਾ 'ਤੇ ਇਸ ਤਰ੍ਹਾਂ ਵਾ ਕਿ ਬੂਟੇ ਜਿਹੜੇ ਸੜਦੇ ਜਾ ਰਹੇ ਆ, ਉਹਦਾ ਜਿਹੜਾ ਵਾ ਦੇਖ ਰੇਖ ਨਹੀਂ ਪ੍ਰੋਪਰ ਹੋ ਰਹੀ। ਪ੍ਰਸ਼ਾਸਨ ਨੂੰ ਮੈਂ ਆਹੀ ਕਹਿਣਾ ਚਾਹਾਂਗਾ ਕਿ ਉਹਦੀ ਜਿਹੜੀ ਆ ਪ੍ਰੋਪਰ ਦੇਖਭਾਲ ਕੀਤੀ ਜਾਵੇ। ਜੇਕਰ ਬੂਟੇ ਲਗਾਏ ਗਏ ਨੇ, ਉਹਨੂੰ ਟਾਈਮ ਸਿਰ ਪਾਣੀ ਦਿੱਤਾ ਜਾਣਾ ਚਾਹੀਦਾ, ਉਹਦੀ ਦੇਖਭਾਲ ਹੋਣੀ ਚਾਹੀਦੀ ਆ, ਤਾਂ ਕਿ ਜਿਹੜਾ ਵਾ ਸ਼ਹਿਰ ਵਾਸੀਆਂ ਨੂੰ ਜਿਹੜਾ ਗਰਮੀ ਤੋਂ ਨਿਜਾਤ ਦਿਵਾਉਣ ਵਾਸਤੇ ਜਿਹੜਾ ਆਹ ਬੂਟੇ ਜਿਹੜੇ ਵਰਦਾਨ ਸਾਬਤ ਹੁੰਦੇ ਨੇ ਅਤੇ ਉਹ ਲੋਕਾਂ ਨੂੰ ਜਿਹੜੀ ਹੈ ਛਾਂ ਦੇ ਸਕਣ।
ਮਹੱਤਵ ਜੀ ਇਹਨਾਂ ਦਾ ਬਹੁਤ ਜ਼ਿਆਦਾ ਹੁੰਦਾ ਹੈ। ਜਾਂ ਕਿ ਤੁਸੀਂ ਦੇਖਦੇ ਹੋ ਕਿ ਜਿਹੜੀ ਆਕਸੀਜਨ ਇਨਸਾਨ ਲੈਂਦਾ ਹੈ, ਇਹ ਵੀ ਦਰੱਖਤਾਂ ਅਨੁਸਾਰ ਹੁੰਦੀ ਹੈ। ਜੇ ਤੁਸੀਂ ਸ਼ੁੱਧ ਹਵਾ ਲੈਂਦੇ ਹੋ ਤਾਂ ਇਹ ਵੀ ਦਰੱਖਤਾਂ ਦੇ ਹੀ ਕਾਰਨ ਹੁੰਦੀ ਹੈ ਵੀ ਤੁਸੀਂ ਤਾਜ਼ੀ ਹਵਾ ਲੈ ਸਕਦੇ ਹੋ। ਜੇ ਗਰਮੀਆਂ ਦੇ ਵਿੱਚ ਵੇਖਦੇ ਹੋ ਤਾਂ ਕਿੰਨਾ ਮਹੱਤਵ ਹੈ। ਸਰਦੀਆਂ ਵਿੱਚ ਤਾਂ ਚਲੋ ਹੁੰਦਾ, ਗਰਮੀਆਂ ਵਿੱਚ ਦੇਖੋ ਤੁਸੀਂ ਛਾਵੇਂ ਖਲੋ ਸਕਦੇ ਹੋ, ਤਾਜ਼ੀ ਹਵਾ ਲੈ ਸਕਦੇ ਹੋ। ਔਰ ਤੁਸੀਂ ਜਿਹੜਾ ਮੇਨ ਡਿਵਾਈਡਰ ਤੁਸੀਂ ਦੇਖ ਰਹੇ ਹੋ, ਉਹਨਾਂ ਉੱਤੇ ਵੇਖ ਰਹੇ ਹੋ ਵੀ ਪੌਦੇ ਸਾਰੇ ਸੁੱਕੇ ਹੋਏ ਨੇ। ਇਹਨਾਂ ਨੂੰ ਸੰਬੰਧਿਤ ਵਾਸੀਆਂ ਨੂੰ ਚਾਹੀਦਾ ਹੈ ਵੀ ਇਹਨਾਂ ਨੂੰ ਪਾਣੀ ਪੂਣੀ ਦੇਣ ਤਾਂ ਕਿ ਇਹਨਾਂ ਦੀ ਦੇਖਭਾਲ ਹੋ ਸਕੇ। ਹਰਿਆਲੀ ਵੀ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਵਧੇਗੀ, ਜਿਹਦੇ ਨਾਲ ਕਿ ਆਪਣਾ ਅੰਮ੍ਰਿਤਸਰ ਸ਼ਹਿਰ ਬਹੁਤ ਸੁੰਦਰ ਅਤੇ ਖੁਸ਼ਹਾਲ ਲੱਗੇਗਾ ਸਰ। ਦੇਖੋ, ਇਹਨਾਂ ਪ੍ਰਸ਼ਾਸਨ ਨੂੰ ਚਾਹੀਦਾ ਜੀ, ਜਿੰਨਾ ਕਿ ਮਤਲਬ ਇਹਨਾਂ ਨੇ ਖਰਚਾ ਕੀਤਾ ਜਾਂ ਬੂਟੇ ਬਗਾਟੇ ਲਗਾਏ ਨੇ, ਅਤੇ ਇਹਨਾਂ ਦੀ ਮਤਲਬ ਦੇਖਭਾਲ ਵੀ ਕਰਨਾ ਇਹਨਾਂ ਦਾ ਫਰਜ਼ ਬਣ ਜਾਂਦਾ। ਜੇ ਤੁਸੀਂ ਦੇਖਭਾਲ ਨਹੀਂ ਕਰਨੀ, ਜਿਸ ਤਰ੍ਹਾਂ ਬੂਟੇ ਗਰਮੀ ਨਾਲ ਇੰਨੀ ਤਪਸ਼ ਪੈ ਰਹੀ ਹੈ, ਅਤੇ ਹਫ਼ਤੇ 'ਚ ਇਹਨਾਂ ਨੂੰ ਇੱਕ ਜਾਂ ਦੋ ਵਾਰੀ ਪਾਣੀ ਇਹਨਾਂ ਨੂੰ ਦੇਣਾ ਚਾਹੀਦਾ ਹੈ, ਤਾਂ ਕਿ ਜਿਹੜੇ ਬੂਟੇ ਹਰਿਆਲੀ ਹਰਿਆਲੀ ਵਿੱਚ ਰਹਿਣ, ਤਾਂ ਕਿ ਆਉਂਦੇ ਜਾਂਦੇ ਰਾਹੀਆਂ ਨੂੰ ਰਾਹਤ ਮਿਲੇ ਅਤੇ ਆਕਸੀਜਨ ਦੇ ਵਿੱਚ ਤਾਜ਼ਾ ਹਵਾ ਮਿਲਣ ਦੀ ਆਸ ਹੁੰਦੀ ਹੈ ਜੀ।
ਕਹਿੰਦੇ ਨੇ ਇਨਸਾਨੀ ਜ਼ਿੰਦਗੀ ਵਿੱਚ ਰੁੱਖਾਂ ਦਾ ਬਹੁਤ ਮਹੱਤਵ ਹੁੰਦਾ ਹੈ। ਖਾਸ ਕਰ ਇਸ ਗਰਮੀ ਦੇ ਸੀਜ਼ਨ ਵਿੱਚ ਇਹਨਾਂ ਰੁੱਖਾਂ ਦੀ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ, ਕਿਉਂਕਿ ਇਸ ਭਿਅੰਕਰ ਗਰਮੀ ਤੋਂ ਬਚਣ ਲਈ ਲੋਕ ਇਹਨਾਂ ਦੀ ਠੰਡੀ ਛਾਂ ਦਾ ਆਸਰਾ ਲੈਂਦੇ ਹਨ। ਪਰ ਜੇ ਆਪਾਂ ਇਹਨਾਂ ਤੋਂ ਕੁਝ ਲੈਂਦੇ ਹਾਂ ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਇਹਨਾਂ ਦੀ ਸਾਂਭ ਸੰਭਾਲ ਵੀ ਕਰੀਏ। ਤੁਸੀਂ ਦੇਖਿਆ ਕਿ ਸ਼ਹਿਰ ਵਿੱਚ ਸੜਕਾਂ ਦੇ ਡਿਵਾਈਡਰਾਂ ਦੇ ਉੱਤੇ ਲੱਗੇ ਬੂਟੇ ਔਰ ਛੋਟੇ ਦਰਖਤ ਪਾਣੀ ਦੀ ਥੋੜ ਖੁਣੋਂ ਦਿਨੋਂ ਦਿਨ ਸੜ ਰਹੇ ਨੇ, ਕਿਉਂਕਿ ਭਿਅੰਕਰ ਗਰਮੀ ਪੈ ਰਹੀ ਹੈ। ਇਸ ਲਈ ਸੰਬੰਧਿਤ ਵਿਭਾਗ ਨੂੰ ਚਾਹੀਦਾ ਹੈ ਕਿ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ, ਇਹਨਾਂ ਨੂੰ ਸਮੇਂ ਸਿਰ ਪਾਣੀ ਦਿੱਤਾ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।